ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਹਿਲੀ ਵੀਡੀਓ ਆ ਆਪਣੀ ਅੱਜ ਇਸ ਘਰ ਤੋਂ ਸੁੱਖ ਵੀਰ ਦੇ ਕੋਲ ਆਏ ਆ। ਪਸ਼ੂ ਵਪਾਰ ਦਾ ਵੀਰ ਉਹਨਾਂ ਨੇ ਕੰਮ ਨਵਾਂ ਹੀ ਸਟਾਰਟ ਕੀਤਾ ਹੈ ਤੇ ਵੀਡੀਓ ਵੀ ਆਪਣੀ ਇਸ ਘਰੋਂ ਅੱਜ ਪਹਿਲੀ ਆ। ਸੁਰ ਸਿੰਘ ਪਿੰਡ ਤੋਂ ਦੋਸਤੋ ਜਿਹੜੀ ਸੜਕ ਪਿੰਡ ਪੱਧਰੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਸੁੱਖ ਵੀਰ ਦਾ ਘਰ। ਮਾਲ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਵੀਰ ਅੱਗੇ ਲਿਆਉਂਦਾ ਰਹੂਗਾ। ਬਾਕੀ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਠੀਕ ਆ ਜੀ, ਉਹਨਾਂ ਦੇ ਵੀ ਧਿਆਨ ਦੇ ਵਿੱਚ ਲਿਆ ਦਿੰਦੇ ਆ। ਸੋ ਪਸ਼ੂ ਆਉਂਦੇ ਰਹਿਣਗੇ, ਬਾਕੀ ਨਵਾਂ ਵਪਾਰ ਦਾ ਕੰਮ, ਮਾਲ ਚੰਗਾ ਸਾਫ ਸੁਥਰਾ ਵੀਰ ਲੈ ਕੇ ਆਇਆ। ਬਾਕੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਪ੍ਰੋਪਰ ਦਿਖਾਈ ਦੇਣਾ। ਜ਼ਿਲ੍ਹਾ ਤਹਿਸੀਲ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਜਦੋਂ ਆਪਾਂ ਝਬਾਲ ਨੂੰ ਆਵਾਂਗੇ, ਠੀਕ ਆ ਜੀ, ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਹਰੀਕੇ ਪੱਤਣ ਤੋਂ ਇੱਕ ਸੜਕ ਭਿੱਖੀਵਿੰਡ ਨੂੰ ਆਉਂਦੀ ਆ। ਭਿੱਖੀਵਿੰਡ ਖਾਸ ਵਿਜ਼ਿਟ ਕਰੋਗੇ ਤੇ ਭਿੱਖੀਵਿੰਡ ਤੋਂ ਇੱਕ ਸੜਕ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਆ। ਸੁਰ ਸਿੰਘ ਪਿੰਡ ਤੋਂ ਇੱਕ ਸੜਕ ਜਿਹੜੀ ਪੱਧਰੀ ਨੂੰ ਜਾਂਦੀ ਹੈ, ਉਸੇ ਸੜਕ ਦੇ ਉੱਪਰ ਵੀਰ ਦਾ ਘਰ। ਇੱਥੇ ਆਣ ਕੇ ਮੇਰਾ ਭਰਾ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰ ਲਿਓ। 3 ਐਨੀਮਲ ਦਿਖਾਉਣੇ ਆ ਤੁਹਾਨੂੰ, ਠੀਕ ਆ ਜੀ। 2 ਜਰਸੀ ਬਰੀਡ ਦੇ ਵਿੱਚ ਵਹਿੜਾਂ ਨੇ, ਇੱਕ ਜਰਸੀ HF ਦੇ ਨਾਲ ਕ੍ਰੋਸ ਅਤੇ ਇੱਕ ਪਿਓਰ ਜਰਸੀ ਆ, ਠੀਕ ਆ ਜੀ। ਇੱਧਰ ਇੱਕ niliravi ਦੀ ਮੱਝ ਦਿਖਾ ਦਿਆਂਗੇ, ਮਗਰ ਵੀ ਉਹਦੇ ਫੀਮੇਲ ਕਾਫ ਮਗਰ ਵੀ ਕੱਟੀ ਆ। ਸੋ ਅੱਜ ਤਰੀਕ ਕਿਸਾਨ ਵੀਰੋ 4 ਜੁਲਾਈ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ।
ਇੱਕ ਕੱਟੀ।
ਪੂਰੀ ਗੱਲਬਾਤ ਕਰਾਂਗੇ ਤੇ ਇੱਕ ਕੱਟੀ ਤੁਹਾਨੂੰ ਛੋਟੀ ਦਿਖਾ ਦਿਆਂਗੇ, ਕੋਈ ਤਕਰੀਬਨ 15 ਕੋਈ 16 ਕੁ ਮੰਥ ਦੀ ਉਹਦੀ ਉਮਰ ਰਹੂਗੀ, ਠੀਕ ਆ ਜੀ। ਸੋ ਮੁੱਲ ਵੀਡੀਓ ਦੇ ਵਿੱਚ ਹੋਣਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸੋ ਆਜੋ ਜੀ। ਸਭ ਤੋਂ ਪਹਿਲਾਂ ਸੁੱਖ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਾਇਮ ਹੈ ਵੀਰੇ?
ਵਧੀਆ ਵਧੀਆ ਵੀਰ ਜੀ।
ਲੈ ਵੀ ਸੁੱਖ, ਨਵਾਂ ਕੰਮ ਸਟਾਰਟ ਕੀਤਾ ਵੀਰੇ ਤੇ ਵਧਾਈ ਹੋਵੇ ਤੈਨੂੰ ਪਹਿਲਾਂ ਤੇ।
ਹਾਂਜੀ ਵੀਰ ਜੀ, ਨਾ ਤੁਹਾਨੂੰ ਵਧਾਈ ਹੋਵੇ ਬਹੁਤ ਬਹੁਤ।
ਕਿਵੇਂ ਸੁੱਖ, ਮਨ ਕਿਵੇਂ ਕੀਤਾ?
ਮਾਲ ਵੀਰ ਜੀ ਬਹੁਤ ਵਧੀਆ ਵੀ ਇਹੋ ਕੰਮ ਕਰਨਾ ਹੁਣ, ਬਾਹਰ ਦਾ ਬਣਾਉਣ ਲੱਗੇ ਹਾਂ, ਫਿਰ ਆਖਿਆ ਨਹੀਂ ਵਪਾਰ ਦੇ ਲਾਈਨ 'ਚ ਪੈਂਦੇ।
ਠੀਕ ਆ ਜੀ, ਵਪਾਰ ਲੈਣ ਚ ਪੈਂਦੇ ਆ।
ਹਾਂਜੀ।
ਤੇ ਫਿਰ ਮੈਨੂੰ ਲੱਗਦਾ ਵੀ ਚਲੋ ਜਿੱਦਾਂ ਪਹਿਲੀ ਵੀਡੀਓ ਦੇ ਵਿੱਚ ਹੀ ਤੁਸੀਂ ਮਾਲ ਬਹੁਤ ਖੂਬਸੂਰਤ ਆ, ਪਹਿਲੀ ਵੀਡੀਓ 'ਚ ਕੋਕੇ ਜੜ ਤੇ ਆ ਸੁੱਖ, ਅੱਗੇ ਅੱਗੇ ਵੇਖੋ ਹੁੰਦਾ ਕੀ ਆ, ਹੈ ਠੀਕ ਆ।
ਪਹਿਲੀ ਵੀਡੀਓ 'ਚ ਆਪਾਂ ਕੋਕੇ ਲੈਂਦੇ, ਕੋਕੇ ਕੋਕੇ ਜੜਦੇ ਆ ਜੀ। ਹਾਂਜੀ।
ਲਓ ਵੀ ਇਹ ਸ਼ੁਰੂਆਤ ਦੋਸਤੋ ਬਹੁਤ ਵਧੀਆ ਖੂਬਸੂਰਤ ਚੰਗੇ ਪਸ਼ੂਆਂ ਤੋਂ ਵੀਰ ਨੇ ਕੀਤੀ ਆ। ਉਮੀਦ ਕਰਦੇ ਆ, ਠੀਕ ਆ ਜੀ, ਜਿਹੜਾ ਚਲੋ ਵੀਰ ਨੇ ਬਿਲਕੁਲ ਸੋਚਿਆ ਧਾਰਿਆ, ਠੀਕ ਆ ਜੀ, ਉਹਨੂੰ ਰੰਗ ਭਾਗ ਲੱਗਣ, ਵਪਾਰ ਲੈਣ ਦੇ ਵਿੱਚ ਕੋਈ ਚੰਗੇ ਚੰਗੇ ਪਸ਼ੂ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰਦਾ ਰਹੇ। ਲੈ ਵੀ ਸੁੱਖ, ਸ਼ੁਰੂਆਤ ਕਰਦੇ ਆ ਵੀਰ ਪਹਿਲੇ ਨੰਬਰ ਤੋਂ ਆ ਜਿਹੜੀ ਵੈੜ ਤੋਂ। ਕੀ ਵੇਰਵਾ, ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਦੂਜਾ ਸੂਆ ਵੀਰ ਜੀ, 12 ਲੀਟਰ ਬੋਲਾ ਤਿਆਰ ਹੈ ਹੁਣ, ਕੱਲ ਦੀ ਸੂਈ ਆ।
ਦੂਜਾ ਸੂਆ, ਠੀਕ, 12 ਲੀਟਰ ਕੱਲ ਦੀ ਸੂਈ ਆ, 12 ਲੀਟਰ ਬੋਲਾ, ਮਗਰ ਕੀ ਬੱਚਾ?
ਵਛਾ ਵੇਖ ਓਕੇ।
ਮਗਰ ਬੱਚਾ ਹੈ। ਤੇ ਚਵਾਈ ਚੁਬਈ ਦੀ ਕਿੱਦਾਂ ਨਿਕਲੀ ਵੀਰੇ? ਬਿਲਕੁਲ ਕਿਸੇ ਰਕਮ ਦਾ ਬੰਗਾ ਰਸੀ ਪਾਇਆ।
ਨਾ ਨਾ ਕੋਈ ਚੱਕਰ ਨਹੀਂ, ਇਦਾਂ ਠੰਡੀ ਧੀਰੀ ਫੁੱਲ, ਭਾਵੇਂ ਜਿੱਧਰ ਮਰਜ਼ੀ ਬੈਠਾ ਹੋਵੇ।
ਲੈ ਵੀ ਦੋਸਤੋ ਇਸੇ ਤਰ੍ਹਾਂ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਇਸੇ ਤਰ੍ਹਾਂ ਜਿੱਦਾਂ ਮਰਜ਼ੀ ਬੈਠ ਕੇ ਤਸੱਲੀ ਕਰ ਲਿਆ ਜੀ, ਕੋਈ ਵੰਗਾ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਗੀ। ਸੀਲ ਸਾਊ ਠੰਡੀ ਧੀਰੀ ਵੈੜ, ਦੂਜਾ ਸੂਆ, ਕੱਦ ਵੱਡਾ।
ਇੱਕ ਵਾਰੀ ਪਿੰਡੇ ਵਾਲੇ ਪਾਸਿਓਂ ਨਾਰਮਲੀ ਤੁਸੀਂ ਜੱਜਮੈਂਟ ਕਰ ਜਾਓਗੇ, ਇੱਕ ਆਈਡੀਆ ਲਾ ਲਓਗੇ ਵੀ ਜੇਕਰ ਕੱਲ ਦਾ ਪਸ਼ੂ ਸੋਇਆ ਤੇ ਸੂ ਸੁਭਾਅ ਦੇ ਵਿੱਚ ਆ, ਥੋੜਾ ਜਿਹਾ ਪਸ਼ੂ ਇੱਕ ਵਾਰੀ ਤਹਿ ਜੀ ਲਾ ਜਾਂਦਾ ਜਦੋਂ ਜਦੋਂ ਬਿਲਕੁਲ ਸੱਜਰ ਤਾਜ਼ਾ ਸੂ ਸੁਭਾ ਕੇ ਫ੍ਰੀ ਹੁੰਦਾ, ਠੀਕ ਆ ਜੀ। ਹਾਈਟ ਕੱਦ ਤੁਹਾਨੂੰ ਆਪਾਂ ਮੈਂਸ਼ਨ ਕਰ ਹੀ ਦਿੱਤਾ। ਬਾਕੀ ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰੋ, ਫਿਕਸ ਹਵਾਨਾ ਚੱਡਾ, ਨਖੇੜ ਦੇ ਵਿੱਚ ਥਣ, ਲੇਵੇ ਦੀ ਬਣਤਰ ਬਹੁਤ ਖੂਬਸੂਰਤ, ਕੰਪੈਕਟ ਅਡਰ। ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਠੀਕ ਆ ਜੀ। ਸੋ ਮੇਰਾ ਭਰਾ ਵੀਡੀਓ ਪੂਰੀ ਤਸੱਲੀ ਨਾਲ ਦੇਖ ਲਿਆ ਜੇ। ਲੰਬਾਈ ਲੰਬੂਈ ਵੈੜ ਦੀ ਕਾਫੀ ਹੈ, ਇੱਕ ਸਾਈਡ ਤੋਂ ਵਿਖਾਉਣ ਦਾ ਇੱਕ ਮਕਸਦ ਆ ਵੀ ਇੱਕ ਜੱਜਮੈਂਟ ਹੋ ਜੂਗੀ ਤੁਹਾਨੂੰ ਵੀ ਵੇਲ ਲੰਬਾਈ ਪੂਰੀ ਆ।
ਜਿੱਥੇ ਸੰਧੂ ਸਾਹਿਬ ਮਰਜੀ, ਜਿੱਥੇ ਮਰਜੀ ਬਹਿ ਜਾਓ, ਜਿੱਥੇ ਮਰਜੀ ਕੋਈ ਬਹਿ ਜਾਓ।
ਆਹ ਦੇਖੋ, ਸੋ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਡੱਕ ਕੇ ਮੇਰਾ ਭਰਾ ਕੋਈ ਵੀ ਚਵਾਈ ਕਰ ਸਕਦਾ, ਠੀਕ ਹੈ ਜੀ। ਨਾਰਮਲੀ ਘਰਾਂ ਦੇ ਵਿੱਚ ਲੇਡੀ ਨੇ ਚਵਾਈ ਕਰਨੀ ਹੁੰਦੀ ਹੈ ਤੇ ਉਹਨਾਂ ਦੇ ਲਈ ਇੱਕ ਖਾਸ ਤੌਰ ਤੇ ਤੋਹਫਾ ਚੀਜ਼ ਆ, ਠੀਕ ਆ ਜੀ। ਠੰਡੀ ਧੀਰੀ ਸੀਲ ਸਾਊ। ਆਹ ਦੇਖੋ, ਸੋ ਬਹੁਤ ਖੂਬਸੂਰਤ। ਬਾਕੀ ਨੇੜੇ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਥਣ ਤੁਹਾਨੂੰ ਵਿਖਾ ਦਿੰਦੇ ਆ, ਮੁੱਠੀ ਮੁੱਠੀ ਥਣ। ਸੋ ਵੰਡ ਵਿਰਲ ਤੁਸੀਂ ਚੈੱਕ ਕਰ ਸਕਦੇ ਜੇ, ਵਿਰਲਾਂ ਵੁਰਲਾਂ ਕਾਫੀ ਗੈਬ, ਚੰਗਾ ਸਪੇਸ। ਆਹ ਦੇਖੋ, ਸੋ ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਕੱਦ ਵੱਡਾ, ਕੋਈ ਵੀ ਭਰਾ ਆਪਣਾ ਸੌਦਾ ਕਰਦਾ ਇੱਥੇ ਆਣ ਕੇ ਇਹ ਗੱਲਬਾਤ ਨਹੀਂ ਹੋਊਗੀ ਵੀ ਕੱਦ ਛੋਟਾ ਨਿਕਲੂਗਾ, ਠੀਕ ਆ। ਲੈ ਵੀ ਸੁੱਖ, ਇਹਦਾ ਮੁੱਲ ਵੀਰੇ ਕੀ ਕਰਦੇ ਆ, ਡਿਮਾਂਡ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਜਾਇਜ਼ ਤਿੰਨਾਂ ਦੇ ਅੱਜ ਜਾਇਜ਼ ਜਾਇਜ਼ ਨਿੱਕੇ ਨਿੱਕੇ ਮੁੱਲ ਇਹਦਾ ਕਰਦੇ ਆਪਾਂ 50,000 ਰੁਪਈਆ।
ਹਾਂ ਬਿਲਕੁਲ ਜਾਇਜ਼, ਬਿਲਕੁਲ ਜੀ। 50
ਹਾਂ ਨਾ 47,000 ਦੀ ਵੈੜ ਦੇ।
47।
ਹਾਂਜੀ,
ਪਹਿਲੀ ਵੀਡੀਓ 'ਚ ਪਟਾਕੇ ਪਾ ਦੇਂਗਾ ਲੱਗਦਾ ਹੈ।
ਪਾ ਦਿਆਂਗੇ, ਪਾ ਦਿਆਂਗੇ।
ਠੀਕ ਆ,
ਮਾਨ ਤਾਨ ਹਜ਼ਾਰ ਖੰਡ ਹੋਰ ਕਰ ਦਾਂਗੇ ਆ ਜਿਹੜਾ।
ਠੀਕ ਆ। ਬੋਲਾ 11 12 ਕੇਗਾ, ਬਾਕੀ ਦੁੱਧ ਕਰਮ ਵਾਲੀ ਹੋ ਸਕਦਾ 15 ਤੋਂ ਬਾਹਰ, 16 ਬਾਹਰ।
ਹਾਂਜੀ, ਹੈਗਾ ਖੁੱਲਾ ਡੁੱਲਾ ਦੁੱਧ 18 ਕਿਲੋ ਚਵਾਊ ਵੈੜ ਦੁੱਧ।
ਬਾਕੀ ਰੁੱਤ ਰਾਤ ਗਰਮੀ ਆ, ਹੋ ਸਕਦਾ ਜਿਵੇਂ ਮੌਸਮ ਦਾ ਫਰਕ ਦੇ ਦੇਣਾਗੇ ਦੁੱਧ ਪਾਏ ਦਾ।
ਹਾਂਜੀ, ਬਾਕੀ ਵੀਰ ਜੀ ਦੁੱਧ ਪਾਏ ਦਾ ਜਿੰਨਾ ਅਗਲਾ ਪਾਲੂ
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਵੱਡੀ ਬੈੜ ਆ ਤੇ ਵੀਰਾਂ ਦਾ ਵੀ 17 18 ਲੀਟਰ ਨੂੰ ਟੱਚ ਕਰੂਗੀ।
ਟੱਚ ਕਰੂ।
ਇਸ ਵਕਤ 11 12 12 ਕਿਲੋ ਬੋਲਾ ਹੀ ਅੱਜ ਦੂਜੇ ਦਿਨ ਦੀ ਸੂਈ ਥੱਲੇ। ਬਾਕੀ ਧੀਰਾ ਪਰ ਤੁਹਾਨੂੰ ਦਿਖਾਈ ਦਿੱਤਾ, ਠੰਡੀ ਸੀਲ ਸਾਊ ਆ। ਇੱਧਰ ਸੈਕਿੰਡ ਨੰਬਰ ਤੇ ਇੱਕ ਤੋਹਫਾ ਦਿਖਾਉਣੇ ਆ, ਬਹੁਤ ਵੀਰ ਡਿਮਾਂਡ ਕਰਦੇ ਰਹਿੰਦੇ ਆ ਜਰਸੀ ਬਰੀਡ ਦੇ ਵਿੱਚ ਬੈੜ ਦੀ। ਜਰਸੀ ਬੈੜ ਦਿਖਾਵਾਂਗੇ। ਇਹ ਸੁੱਖ ਸੂਆ ਕਿੰਨਵਾਂ ਸੂਈ ਹੈ ਫਿਰ?
ਸੂਆ ਵੀਰ ਜੀ ਦੂਜਾ
ਦੂਜਾ ਸੂਆ। ਮੂੰਹੋਂ ਦੰਦੀ ਕਿਵੇਂ ਆ?
ਛਿੱਗੀ।
ਛਿੱਗੀ ਆ, ਮੈਨੂੰ ਕਨੀਆਂ ਦੁੱਧ ਦੰਦੀ ਆ, ਹਨਾ।
ਹਾਂਜੀ,
ਠੀਕ ਆ ਵੀਰੇ। ਬੱਚਾ ਮਗਰ ਦੇ ਕੀ ਆ ਗਿਆ?
ਵਸ਼ੀ।
ਮਗਰ ਬੱਚੀ ਏ। ਅੱਜ ਕਿੰਨੇ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ?
ਅੱਜ ਵੀਰ ਜੀ ਪਹਿਲਾ ਦਿਨ ਇਹਦਾ ਸੂਈ।
ਪਹਿਲਾ ਦਿਨ ਅੱਜ ਹੀ ਸੂਈ ਆ।
ਹਾਂਜੀ, ਅੱਜ ਹੀ ਸੂਈ, ਤੜਕੇ ਸੂਈ ਆ, ਤੜਕੇ ਸੂਈ ਆ।
ਮਾਰਨਿੰਗ ਤੜਕੇ ਸੁਬਾਹ।
ਹਾਂਜੀ, ਮਾਰਨਿੰਗ ਉਹ ਪ੍ਰੋਪਰ ਵੀਡੀਓ ਸਾਰੀਆਂ ਆਪਣੇ ਕੋਲ ਹੈਗੀਆਂ ਨੇ।
ਜੇਰ ਜੂਰ ਪਾਤੀ ਆ। ਠੀਕ ਆ। ਲਓ ਵੀ ਜੇਰ ਜੂਰ ਦੋਸਤੋ ਪ੍ਰੋਪਰ ਪਾ ਦਿੱਤੀ ਏ, ਅੱਜ ਹੀ ਸੂਈ ਏ। ਜਰਸੀ ਬਰੀਡ ਦੇ ਵਿੱਚ ਮਗਰ ਬੱਚੀ, ਤੇ ਜਰਸੀ ਬਰੀਡ ਦੇ ਵਿੱਚ ਇਹ ਵੈੜ ਤੁਸੀਂ ਖੁਦ ਵੇਖ ਰਹੇ ਜੇ।
ਸੰਧੂ ਸਾਹਿਬ ਨੇ ਪਹਿਲੇ ਸੂਏ 18 ਲੀਟਰ ਦੁੱਧ ਚਵਾਇਆ ਇਹ ਵੈੜ ਨੇ।
ਬਾਕੀ ਬੱਚੀ ਹੈ ਚੰਗੇ ਦੁੱਧ ਵਾਲੀ ਆ।
ਹਾਂਜੀ, 7 ਕਿਲੋ ਬੋਲਾ ਚਵਾਇਆ ਸਵੇਰੇ ਥੱਲੇ ਥੱਲੇ।
ਸਵੇਰੇ ਮਾਰਨਿੰਗ।
ਹਾਂਜੀ, ਮਾਰਨਿੰਗ 7 ਕਿਲੋ।
ਠੀਕ ਆ ਜੀ। ਹੁਣ ਦੂਜੇ ਡੰਗ ਦੀ ਚਵਾਈ ਹੋਊਗੀ। ਤੇ ਜੇਰ ਜੂਰ ਸੁੱਖ ਕਦੋਂ ਕੁ ਪਾ ਦਿੱਤੀ, ਕੋਈ ਵੇਰਵਾ ਇਹਦਾ ਹੈਗਾ?
ਹੁਣ ਦੂਜੇ ਡੰਗ ਦੇ ਇਹ ਇਹਨੇ ਕੋਈ ਲਗਭਗ ਪਾ ਦਿੱਤੀ 11 12 ਵਜੇ, 11 ਕੁ ਵਜੇ
ਤੇ 2-3 4 ਘੰਟਿਆਂ ਦੌਰਾਨ ਇਹਨੇ ਜੇਰ ਪਾਤੀ ਸੀਗੀ।
ਜਮਾਂ ਪ੍ਰੋਪਰ ਜੇਰ ਪਾਈ ਆ।
ਠੀਕ ਆ। ਬਾਕੀ ਆਪ ਤੂੰ ਤਸੱਲੀ ਨਾਲ ਭਰਾ ਭਰੂ ਕੇ ਤਸੱਲੀ ਕਰ ਲਈ ਆ, ਚਵਾਈ ਚੁਈ ਦੀ ਚੰਗੀ ਆ।
ਤਸੱਲੀ ਕਰਕੇ ਇੱਥੇ ਵੀਰ ਭਰਾ ਮੇਰਾ ਕੋਈ ਆਵੇ, ਦੋ ਡੰਗ ਚੋਵੇ, ਤਿੰਨ ਚੋਵੇ, ਥਣਾ ਦੀ ਫੁੱਲ ਆਪਣੀ ਗਰੰਟੀ ਹੋਊਗੀ।
ਆਹ
ਕੋਈ ਆਨਲਾਈਨ ਮੰਗਾਉਂਦਾ ਤਾਂ ਵੀ ਆਪਣੀ ਗਰੰਟੀ ਹੋਊ ਥਣਾ ਦੀ।
ਠੀਕ ਆ। ਲੈ ਵੀ ਸੁੱਖ, ਇਹਨੂੰ ਵੀਰ ਇੱਕ ਵਾਰੀ ਖੋਲ ਕੇ ਪੇਸ਼ ਕਰਦੇ।
ਹਾਂਜੀ,
ਇਹ ਦੋਸਤੋ ਮਗਰ ਬੱਚੀ ਆ, ਨਾੜੂ ਤੇ ਬੱਚਾ ਤੁਹਾਨੂੰ ਦਿਖਾਈ ਦਊਗਾ। ਆ ਲਓ, ਸੋ ਨਾੜੂ ਤੇ ਬੱਚਾ, ਮਗਰ ਫੀਮੇਲ ਕਾਫ ਆ। ਤੋੜ ਕੇ ਤੁਹਾਨੂੰ ਆਪਾਂ ਜਰਸੀ ਬਰੀਡ ਦੇ ਵਿੱਚ ਇਹ ਬੈੜ ਦਿਖਾ ਰਹੇ ਆ। ਬਾਕੀ ਸੂ ਸਵਾ ਦੇ ਵਿੱਚ ਆ, ਕਿਉਂਕਿ ਅੱਜ ਦਾ ਜਿਹੜਾ ਬਿਲਕੁਲ ਟਾਈਮ ਮਾਰਨਿੰਗ ਦਾ ਸੀਗਾ, ਠੀਕ ਆ ਜੀ, ਜਦੋਂ ਇਹ ਕਰਮਾਂ ਵਾਲੀ ਸੂਈ ਸਵਾਈ ਆ। ਤੇ ਮੁੱਠੀ ਮੁੱਠੀ ਥਣ, ਅਡਰ ਕੁਆਲਿਟੀ ਮੇਰਾ ਭਰਾ ਇੱਕ ਵਾਰੀ ਚੈੱਕ ਕਰੋ, ਬਹੁਤ ਖੂਬਸੂਰਤ ਨੋਕ ਵਾਲਾ ਥਣ। ਇੱਕ ਵਾਰੀ ਕੋਈ ਨਹੀਂ ਬੱਚੇ ਤੇ ਜਾਣਦੇ ਆ ਜੇ, ਆਪਾਂ ਫੇਰ ਘੁਮਾ ਲਿਆਉਣੇ ਇੱਕ ਵਾਰੀ। ਆਹ ਦੇਖੋ, ਸੋ ਥੋੜਾ ਜਿਹਾ ਦੋਸਤੋ ਤਾਜ਼ਾ ਸੂਇਆ ਪਸ਼ੂ ਆ, ਬੱਚੇ ਤਾਂ ਤਮਾ ਜ਼ਰੂਰ ਕਰਦੇ ਆ। ਸੁੱਖ ਇੱਕ ਵਾਰੀ ਥੋੜਾ ਲਾਗਿਓ ਹੋਰ ਤੋਰ ਦੇ। ਮੁੱਠੀ ਮੁੱਠੀ ਥਣ ਦੋਸਤੋ, ਨੋਕ ਵਾਲੇ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਸੋ ਬਾਕੀ ਆ ਕੁਆਲਿਟੀ ਮੇਰਾ ਭਰਾ ਕਰੋ ਚੈੱਕ, ਆਹ ਨਖੇੜ, ਇਹ ਵੰਡ ਵਿਰਲਾ। ਸੋ ਬਾਕੀ ਚੱਡਾ ਲੇਵਾ ਕਰਮ ਵਾਲੀ ਦਾ ਕਾਫੀ ਸਾਫ ਸੁਥਰਾ ਵੀ। ਪਲੂਣ ਨੇ ਪਹਿਲੇ ਸੂਏ ਦੁੱਧ ਚੰਗਾ ਚਵਾਇਆ ਵੀ ਤਕਰੀਬਨ ਕੋਈ 18 17 ਲੀਟਰ, 18 ਲੀਟਰ।
18 ਲੀਟਰ ਸੰਧੂ ਸਾਹਿਬ,
ਸੋ ਵੱਛੀ ਚੰਗੀ ਹੈ ਦੋਸਤੋ। ਬਾਕੀ ਚਾਹਵਾਨ ਭਰਾ ਆਪਣੇ ਤੁਸੀਂ ਕਰ ਲਿਓ ਸੰਪਰਕ। ਮਗਰ ਵੀ ਵੱਛੀ ਏ, ਆਪ ਵੀ ਕਰਮ ਵਾਲੀ ਇਹ ਦੂਜਾ ਸੂਆ ਸੂਈ ਏ ਤੇ ਛਿੱਗੀ ਆ ਮੂੰਹੋਂ ਦੰਦੀ, ਠੀਕ ਆ ਜੀ। ਤੇ ਬੱਚਾ ਮਗਰ ਬਹੁਤ ਖੂਬਸੂਰਤ, ਇੱਧਰ ਤੁਹਾਨੂੰ ਦਿਖਾਉਣੇ ਆਪਾਂ। ਇਹ ਵੱਛੀ ਕਰੋ ਚੈੱਕ, ਫੀਮੇਲ ਕਾਫ, ਆਹ ਦੇਖੋ ਜੀ। ਸੋ ਬਹਿਣੀ ਵਾਲੇ ਪਾਸਿਓਂ ਆਹ ਥਣ ਦੀ ਕੁਆਲਿਟੀ ਆ, ਮੁੱਠੀ ਮੁੱਠੀ ਥਣ ਲੱਗਾ ਵੈੜ ਨੂੰ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਤੁਸੀਂ ਇੱਕ ਆਈਡੀਆ ਲਾ ਲਓਗੇ ਵੀ ਚਵਾਈ ਕਿਹੋ ਜਿਹੀ ਹੋਊਗੀ, ਠੀਕ ਆ। ਆਹ ਦੇਖੋ, ਸੋ ਬਹੁਤ ਸਵਾਦੀ ਥਣ ਆ, ਬਹੁਤ ਖਬਰਦਾਰ ਲੇਵਾ ਕਰਮ ਵਾਲੀ ਦਾ। ਤੇ 7 ਕਿਲੋ ਇਹਦਾ ਥੱਲੇ ਮਾਰਨਿੰਗ ਕੋਈ ਬੋਲਾ ਬੋਲਾ ਕਿੰਨਾ ਕੁ ਕੱਢਿਆ?
7 ਕਿਲੋ ਬੋਲਾ ਕੱਢਿਆ ਤੁਸੀਂ।
ਠੀਕ ਆ। ਅੱਛਾ ਸੁੱਖ, ਇਹਦਾ ਮੁੱਲ ਉਹੀਓ ਦੱਸਣਾ ਜਿਹੜਾ ਆਪਾਂ ਲੈ ਲੈਣਾ ਭਰਾ।
ਮੁੱਲ ਸੰਧੂ ਸਾਹਿਬ ਦਾ ਕਰਦੇ 75,000 ਰੁਪਈਆ।
ਹਾਂ,
ਹਾਂ ਨਾ 72,000 ਦੀ ਵੈੜ ਦੇਵਾਂਗੇ।
72 ਦੀ
ਹਾਂਜੀ, ਉਹ ਚੋਂ ਕਈ ਯਾਰ 150 ਮਾਨਤਾਨ ਕਰ ਦਾਂਗੇ ਆਪਾਂ।
1500 ਕੋਈ 150 ਮੰਨ ਕੇ ਮਾਨਤਾਨ ਕਰਾਂਗੇ ਉਹਦੇ 'ਚ ਵੀ, ਠੀਕ ਆ।
ਹਾਂਜੀ, ਮਾਨਤਾਨ ਕਰਾਂਗੇ, ਜ਼ਰੂਰ ਕਰਾਂਗੇ ਵੀਰ ਆਏ ਦਾ।
ਬਾਕੀ ਬਰਾਬਰੂ ਦੀ ਫਿਰ ਮੋਗਾ ਹੀ ਹੈ ਕਰਮ ਵਾਲੀ, ਹੈ ਨਾ।
ਹਾਂਜੀ, ਮੋਗਾ ਜੀ ਮੋਗਾ।
ਬਾਕੀ ਆਪਾਂ ਦੋਸਤੋ ਚਵਾਈ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਰਹੇ ਹਾਂ ਵੈੜਾਂ ਦੀ ਚਵਾਈ, ਤੁਸੀਂ ਤਸੱਲੀ ਨਾਲ ਦੇਖ ਲਿਆ ਜੇ। ਬੈਕ ਸਾਈਡ ਤੋਂ ਇੱਕ ਵਾਰੀ ਫੇਰ ਮਾੜਾ ਜਿਹਾ ਮੇਰਾ ਭਰਾ ਝਾਤ ਮਾਰੋ, ਬਹੁਤ ਖਬਰਦਾਰ ਆ ਕਰਮ ਵਾਲੀ, ਠੀਕ ਆ ਜੀ। ਥਣ ਥੁਣੀ ਲਹਿਦਾ ਲੱਗਾ ਇਹਨੂੰ।
ਵੇਖੋ
ਆਹ ਦੇਖੋ ਜੀ, ਕਈ ਵਾਰ ਸੂਈ ਸਵਾਈ ਹੈ ਮਾਰਨਿੰਗ ਤੇ ਲੇਟ ਕਸੇਟ ਥੋੜੀ ਬਹੁਤੀ ਚਵਾਈ ਹੋਈ ਹੁੰਦੀ ਹੈ, ਕਿਉਂਕਿ ਜੇਰ ਇਹਨੇ 11 12 11 ਕੁ ਵਜੇ ਪਾਈ ਆ, ਉਹਦੇ ਕਰਕੇ ਚਵਾਈ ਕਿਤੇ ਨਾ ਕਿਤੇ ਬੋਲਾ ਥੋੜਾ ਬਹੁਤਾ ਲੇਟ ਲੂਟ ਕੱਢਿਆ।
ਮੁੱਠੀ ਵਾਲੇ ਥਾਂ ਲੱਗੇ
ਤੇ ਪਸ਼ੂ ਟਾਈਮੋ ਟਾਈਮ ਜਿਹੜਾ ਮੇਰਾ ਭਰਾ ਬਣਦਾ ਥਣ ਦਾ, ਤੁਸੀਂ ਇੱਥੇ ਆਣ ਕੇ ਤਸੱਲੀ ਨਾਲ ਵੇਖ ਸਕਦੇ ਜੇ। ਬਹੁਤ ਵਧੀਆ ਚੰਗੀ ਵੈੜ ਆ। ਇੱਕ ਥਰਡ ਨੰਬਰ ਤੇ ਇੱਧਰ ਤੁਹਾਨੂੰ ਆਪਾਂ ਝੋਟੀ ਵਿਖਾਉਣੇ, ਇੱਕ ਮੱਝ ਦਿਖਾਉਣੇ ਆ, niliravi ਦੀ ਆ। ਲੈ ਵੀ ਸੁੱਖ, ਇਹ niliravi ਦੀ ਮੱਝ ਆ, ਕੀ ਵੇਰਵਾ ਹੈ ਇਸ ਮੱਝ ਦਾ?
ਜੀ। 11 ਲੀਟਰ ਦੁੱਧ ਇਸ ਲਈ ਵੇਲੇ ਤਿਆਰ ਆ, ਕੰਡੇ ਵਾਲਾ,
11 ਲੀਟਰ ਹੈ, ਠੀਕ ਆ। ਜਿਹੜਾ ਸੁੱਖ ਉਹੀ ਦੁੱਧ ਆ ਵੀ ਜਿਹੜਾ ਆਪਾਂ ਚਵਾ ਦੇਣਾ,
ਕੰਡੇ ਵਾਲਾ, ਕੰਡੇ ਵਾਲਾ ਹੋਊ। ਵੀਰ ਭਰਾ ਮੇਰਾ ਦੋ ਡੰਗ ਚੋ ਕੇ ਲੈ ਜੇ ਭਾਵੇਂ ਸਾਡੇ ਕੋਲ।
ਠੀਕ ਆ। ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਆ 6 ਦਿਨ ਅਸੀਂ ਮਗਰ ਕੱਟੀ ਨੀਲੀ ਪਿਓਰ
ਲਓ ਜੀ, ਮਗਰ ਕੱਟੀ ਹੈ ਦੋਸਤੋ, niliravi ਦੀ ਮਗਰ ਕੱਟੀ ਹੈ, ਸੋਨੇ ਤੇ ਸੁਹਾਗੇ ਵਾਲੀ ਗੱਲਬਾਤ ਆ। ਇੱਧਰ ਵੇਖੋ, ਪਿਓਰ niliravi ਦੀ ਮਗਰ ਕੱਟੀ ਪਾ ਦਿੱਤੀ ਹੈ, ਬਿੱਲੀ ਮਣਕੀ ਅੱਖ।
ਪਿਓਰ। ਵੇਖੋ ਬਿੱਲੀ ਬੱਤੀ
ਲੈ ਵੀ ਇਹ ਵੀ ਕਿਸੇ ਭਰਾ ਦਾ ਸ਼ੌਂਕ ਚਾ ਕਿਤੇ ਐਵੇਂ ਨਾ ਕਿਤੇ ਵਾਂਝਾ ਰਹਿ ਜੇ, ਇਹ ਵੀ ਕਿਸੇ ਭਰਾ ਦਾ ਸ਼ੌਂਕ ਪੂਰਾ ਹੋ ਜਾਊਗਾ। ਚੰਗੀ ਮਗਰ ਕੱਟੀ ਹੈ niliravi ਦੀ ਮੱਝ ਤੇ niliravi ਦੀ ਕੱਟੀ। ਅੱਜ ਕਿੰਨੇ ਦਿਨ ਦੱਸੇ ਸੂਈ ਨੂੰ?
6।
6 ਦਿਨ। ਲਿਆਓ ਵੀਰ, ਤੇ 11 ਕਿਲੋ ਚਵਾ ਦਈਏ, ਠੀਕ ਆ।
ਹਾਂਜੀ, ਦੂਜਾ ਸੂਆ
ਲਓ ਵੀ ਦੂਜਾ ਸੂਆ ਇੱਕ ਵਾਰੀ ਤੁਸੀਂ ਮੈਂ ਚੈੱਕ ਕਰੋ, ਦੂਜਾ ਸੂਆ ਤੇ 11 ਲੀਟਰ ਜਾਂ 11 ਤੋਂ ਪਲੱਸ ਇਹਦੇ ਥੱਲੇ ਦੁੱਧ ਹਾਜ਼ਰ ਹੈ।
ਡਰਦੀ ਮਗਰੋਂ।
ਕੋਈ ਗੱਲ ਨਹੀਂ, ਆ ਲਓ।
ਠੀਕ ਹੈ ਜੀ। ਸੋ ਕਈ ਵਾਰ ਪਸ਼ੂ ਆਪਾਂ ਦੋਸਤੋ ਨਵੀਂ ਜਗ੍ਹਾ ਤੋਂ ਜਾਂ ਅੱਗੋਂ ਘਰੇਲੂ ਘਰੋਂ ਲੈ ਕੇ ਆਉਣੇ ਆ, ਥੋੜ੍ਹਾ ਜਿਹਾ ਪਸ਼ੂ ਓਪਰੀ ਥਾਂ 'ਤੇ ਆ ਕੇ ਓਪਰਾ ਵੀ ਕਰਦੇ ਆ। ਬਾਕੀ ਫਿਕਸ ਹਵਾਨਾ ਲੇਵਾ ਤੇ ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਜੇ, ਚੰਗਾ ਪਿੱਠ ਪੁੜਾ, 11 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਹੈ। ਆਹ ਦੇਖੋ, ਸੋ ਜਿੰਨਾ ਵੀ ਇਹ ਲੇਵਾ ਪੂਰਾ ਸਫਾਈਆਂ ਦੇ ਵਿੱਚ ਆ ਤੇ ਅਰਲੀਆਂ ਵਰਗੇ ਥਾਣਾ, ਬਿਲਕੁਲ ਫਾੜੀ ਵਾਲਾ ਚੱਡਾ ਲੇਵਾ, ਠੀਕ ਆ ਜੀ। ਸੋ ਥਣ ਥੁਣ ਤੁਸੀਂ ਵੇਖੋਗੇ ਤਾਂ ਪੂਰਾ ਮੁੱਠੀ ਵਾਲਾ ਥਾਣਾ, ਸਪੇਸ ਗੈਪ ਤਕਰੀਬਨ ਕੋਈ 2-2 3-3 4-4 ਇੰਚ ਤੇ ਥਣ ਲੱਗਾ, ਇੱਕ ਕੰਪੈਕਟ ਇੱਕ ਨਿੱਗਰ ਹਵਾਨੇ ਦੇ ਵਿੱਚ।
ਬਾਕੀ ਸੰਧੂ ਸਾਹਿਬ ਸੀਲ ਠੰਡੀ ਫੁੱਲ ਫੁੱਲ ਆ, ਸੀਲ ਠੰਡੀ ਫੁੱਲ ਆ।
ਹਾਂਜੀ, ਸੀਲ ਠੰਡੀ ਪੂਰੀ ਹੈ, ਠੀਕ ਆ ਜੀ। ਸੋ ਨਿਸ਼ਾਨੀਆਂ ਦੀ ਗੱਲ ਕਰ ਲਈਏ ਦੋਸਤੋ, ਮਗਰਲੇ ਪੈਰ ਮਗਰਲੀਆਂ ਲੱਤਾਂ ਤੁਸੀਂ ਵੇਖੋਗੇ ਜਰਾਬਾਂ ਹੀ ਚੜੀਆਂ ਨੇ, ਠੀਕ ਆ, ਅਗਲੇ ਪੈਰ ਧੁੱਪੇ ਆ, ਬਿੱਲੀ ਮਣਕੀ ਅੱਖ, ਨਾਸ ਤੇ ਜਿਵੇਂ ਆਪਾਂ ਗੱਲ ਕਰਦੇ ਵੀ ਠੋਡੀ ਤੇ ਨਾਸ ਤੇ ਨਿਸ਼ਾਨ, ਅੱਖਾਂ ਦੋਵੇਂ ਬਿੱਲੀਆਂ, ਸਿੰਗ ਤੁਸੀਂ ਵੇਖ ਸਕਦੇ ਜੇ ਵੀ niliravi ਦੇ ਵਿੱਚ ਜਿਵੇਂ ਥੋੜ੍ਹਾ ਜਿਹਾ ਖੁੱਲ੍ਹਾ ਚੱਲਦਾ।
ਹਾਂਜੀ, ਇੱਧਰ
ਆਹ ਜਿਹੜਾ ਮਗਰ ਬੱਚਾ ਫੀਮੇਲ ਕਾਫ, ਕੱਟੀ ਵੀ ਪਿਓਰ ਜਿਹੜੀ niliravi ਦੇ ਵਿੱਚ ਆ ਗਈ ਆ, ਬਿੱਲੀ ਬੁੱਲੀ ਮਣਕੀ ਅੱਖ ਆ, ਠੀਕ ਆ। ਤੇ ਇਸ ਵਕਤ 11 ਕਿਲੋ ਜਾਂ 11 ਤੋਂ ਪਲੱਸ ਇਹਦੇ ਥੱਲੇ ਦੁੱਧ, 6 ਦਿਨਾਂ ਦੀ ਸੂਈ ਥੱਲੇ। ਓਕੇ ਸੁੱਖ, ਕੀ ਮੰਗ ਕੀ ਡਿਮਾਂਡ ਕਰਨਾ ਇਸ ਝੋਟੀ ਇਸ ਮੈਂ ਦੀ?
ਸੰਧੂ ਸਾਹਿਬ ਦਾ 1.10 ਮੰਗਦੇ ਆਪਾਂ ਤੇ ਮਾਨ ਤਾਨ 1.5 ਚੋਂ ਕਰ ਦਾਂਗੇ।
ਹਾਂਜੀ, 1.5 ਚੋਂ
ਹਾਂਜੀ,
ਕੋਈ ਸੁੱਖ ਪਹਿਲੀ ਵੀਡੀਓ ਕੋਈ ਹੋਰ ਕਸਰ ਕੁਸਰ ਕੱਢ ਕੇ ਕੋਈ ਜਲ ਪਾਣੀ ਲੱਭਦਾ ਹੋਵੇ ਤੇ ਕਿੰਨਾ ਕੁ?
1000 ਹੋਰ ਘੱਟ ਕਰ ਦੋ।
1.4 ਦੀ ਦੇ ਦੇ।
ਹਾਂਜੀ, ਠੀਕ ਹੈ।
ਲਓ ਵੀ 1.4 ਦੀ ਕਿਸਾਨ ਵੀਰੋ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਮੇਰਾ ਭਰਾ ਵੇਖ ਸਕਦਾ ਜੇ niliravi ਦੇ ਸ਼ੌਕੀਨ ਵੀਰਾਂ ਦੇ ਲਈ ਖਾਸ ਤੌਰ ਤੇ ਤੋਹਫਾ ਹੈ। ਮਗਰ ਵੀ ਕੱਟੀ ਆ, ਜ਼ਿਆਦਾ ਨਹੀਂ, ਐਨ ਪੂਰੀ ਮੋਗਾ ਰੂਹ ਹੀ ਹੈ ਪੂਰੀ, ਕੇ ਰੂਹ ਹੀ ਹੈ ਕਰਮਾਂ ਵਾਲੀ, ਠੀਕ ਆ।
ਚੋਣ ਸੰਧੂ ਸਾਹਿਬ ਪੋਲੀ ਪੂਰੀ ਮੋਗਾ, ਚੋਣ ਗਾਂ ਵਾਲਾ ਲੱਗਾ ਇਹਨੂੰ, ਰੂੰ ਹੀ ਰੂੰ ਹੀ।
ਲਓ ਵੀ ਚਵਾਈ ਜਿਹੜੀ ਆ ਦੋਸਤੋ ਪੋਲੀ ਆ, ਕੋਈ ਘਰੂੜ ਨਹੀਂ ਗੀ, ਕਿਸੇ ਲੇਡੀ ਨੇ ਚਵਾਈ ਕਰਨੀ ਹੈ ਚਾਹੇ ਕਿਸੇ ਬੱਚਾ ਨੇ, ਬੱਚਾ ਬੈਠ ਕੇ ਵੀ ਚਵਾਈ ਕਰ ਸਕਦਾ, ਵੀ ਉਹੋ ਜਿਹੀ ਚਵਾਈ ਆ, ਠੀਕ ਆ।
ਇਹਦੀ 1.5 ਕਿਲੋ ਗਾੜੀ ਹੋਊ ਅਗਲੀ, 1.5 ਕਿਲੋ।
ਸੋ ਬਾਕੀ ਆਪਾਂ ਵੀਡੀਓ ਦੇ ਵਿੱਚ ਕੋਈ ਗੱਲ ਨਹੀਂ ਦਿਖਾਈ ਦੇਵਾਂਗੇ ਤਸੱਲੀ ਦੇ ਨਾਲ।
ਹਾਂਜੀ
ਤੇ ਇਹ ਦੋਸਤੋ 1,04,000 ਦੀ, 1,04,000 ਦੀ ਹੈ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ।
ਹਾਂਜੀ, 4000।
ਮਗਰ ਬੱਚਾ ਬਹੁਤ ਖੂਬਸੂਰਤ ਆ। ਚਲੋ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਦੇ ਹਾਂ, ਠੀਕ ਹੈ ਜੀ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਕੱਟੀ ਵੱਖਰੇ ਤੌਰ ਤੇ ਮਿਲ ਜੇ ਇਹੋ ਜੀ, ਪਰ ਕੱਟੀ ਤੁਹਾਨੂੰ ਨਾਲ ਹੀ ਮਿਲੂਗੀ, ਠੀਕ ਹੈ। 6 ਦਿਨਾਂ ਦਾ ਬੱਚਾ। ਇੱਕ ਇੱਧਰ ਸੁੱਖ ਜਿਹੜੀ ਆਪਣੇ ਕੋਲ ਫੋਰਥ ਨੰਬਰ ਤੇ ਇੱਕ ਇੱਧਰ ਜਿਹੜੀ ਕੱਟੀ ਖੜੀ ਆ, ਇਹ ਵੀ ਸੇਲ ਕਰਦੇ ਪਏ ਜੇ। ਇਹ ਵੀ ਆਈ ਆਪਣੇ ਕੋਲ ਅੱਗੋਂ ਕਿ ਘਰੋਂ ਹੀ ਸੇਲ ਕਰਦੇ ਆ?
ਨਹੀਂ, ਇਹ ਸੰਧੂ ਸਾਹਿਬ ਲਿਆਂਦੀ ਆਪਾਂ।
ਇਹ ਲਿਆਂਦੀ ਆ, ਵੇਖੀ ਕਿਤੇ
ਹਾਂਜੀ, 16 ਮਹੀਨੇ, 16 ਮਹੀਨੇ।
16 ਮਹੀਨੇ ਆ, ਠੀਕ ਆ ਜੀ। ਇਹ ਦੋਸਤੋ 16 ਮੰਥ ਦੀ ਇਹਦੀ ਉਮਰ ਆ। ਕੱਟੀ ਤੁਸੀਂ ਚੈੱਕ ਕਰ ਲਓ। ਬਾਕੀ ਸੁੱਖ ਜਿੱਥੋਂ ਲੈ ਕੇ ਆਂਦੀ ਆ, ਕੋਈ ਮਦਰ ਦਾ ਵੇਰਵਾ ਦਿੱਤਾ ਵੀਰਾਂ ਨੇ ਪਿੱਛੋਂ ਮਾਂ ਦਾ ਦੁੱਧ
ਮਦਰ ਦਾ ਵੀਰ ਵੇਰਵਾ ਦਿੱਤਾ ਉਹਦੇ 16 ਪਲੱਸ ਚੱਲੀ ਇਹਦੀ ਮਦਰ।
16 ਪਲੱਸ।
ਹਾਂਜੀ,
ਬਾਕੀ ਹੈ ਇਹਦੇ ਵਾਂਗੂ ਸੀ ਬਲੈਕ, ਮੱਥਾ ਮੁੱਥਾ ਬਲੈਕ ਹੈ ਕਿ ਮੱਥੇ ਫੁੱਲ ਆ ਮਾੜਾ ਜਿਹਾ, ਮੱਥੇ 'ਚ ਫੁੱਲ ਹੈਗਾ, ਠੀਕ ਆ ਜੀ।
ਮੱਥੇ 'ਚ ਹੈਗਾ ਮਾੜਾ ਜਿਹਾ।
ਸੋ ਬਾਕੀ ਕੱਟੀ ਦੋਸਤੋ ਤੁਸੀਂ ਸਾਹਮਣੇ ਦੇਖ ਰਹੇ ਜੋ 16 ਮੰਥ ਦੀ ਇਹਦੀ ਉਮਰ ਆ, ਛੋਟੀ ਸਿੰਗੀ ਆ, ਬਰੀਕ ਸਿੰਗ ਆ। ਬਾਕੀ ਉਮਰ ਦੇ ਅਕੋਰਡਿੰਗ ਜੇਕਰ ਦੇਖੀਏ ਤੇ ਥੋੜ੍ਹੀ ਜਿਹੀ ਗਰੋਥ ਦੀ ਨੂੰ ਹੋਰ ਲੋੜ ਆ। ਮੇਰਾ ਭਰਾ ਕੋਈ ਵੀ ਲੈ ਜਾਂਦਾ ਫਾਰਮਰ ਤੇ ਥੋੜ੍ਹੀ ਜਿਹੀ ਸੇਵਾ ਕਰਨੀ ਪਊਗੀ, ਥੋੜ੍ਹੀ ਜਿਹੀ ਕਿਸੇ ਭਰਾ ਨੂੰ ਚਲੋ ਡੇਅਰੀ ਪ੍ਰੋਟੀਨ ਸਪਲੀਮੈਂਟ ਚਾਰ ਦੇਵੇ, ਕੋਈ ਚੰਗੀ ਫੀਡ ਤੇ ਬਿਲਕੁਲ ਇਹਨੂੰ ਲਾ ਦੇਵੇ, ਠੀਕ ਆ ਜੀ, ਇੱਕ ਗਰੋਥ ਕਰ ਜੂਗੀ ਤੇ ਕੱਟੀ ਗਾਂਹ ਕਰਮਾਂ ਲਈ ਚੰਗੀ ਸ਼ੌਕੀਨ ਬਣ ਕੇ ਤਿਆਰ ਹੋਊਗੀ, ਕਿਉਂਕਿ ਸਿੰਗੀ ਸੁੰਗੀ ਛੋਟੀ ਆ। ਸੁੱਖ ਇੱਥੇ ਡੱਕੀ ਮਾੜਾ ਜਿਹਾ ਆਪਾਂ ਝੋਲੀ ਦਿਖਾਈਏ ਇਹਦੀ।
ਲਓ ਜੀ,
ਇੱਥੇ ਦੇਖੋ, ਆਹ ਦੇਖੋ। ਸੋ ਇੱਥੇ ਦੇਖੋ, ਆਹ ਲਓ ਜੀ, ਆਹ ਦੇਖੋ ਜੀ, ਠੀਕ ਆ। ਸੋ ਚਾਰੇ ਥਣਾਂ ਦੋਸਤੋ ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਝੋਲੀ ਝਾਲੀ ਬਹੁਤ ਵਧੀਆ, ਠੀਕ ਆ ਜੀ। ਸਾਫ ਸੁਥਰੀ ਕੱਟੀ ਆ, ਛੋਟੀ ਸਿੰਗੀ, ਮੱਥੇ 'ਚ ਫੁੱਲ ਤੇ ਮਗਰ ਪੂਛ ਗਿੱਠ ਸਵਾ ਗਿੱਠ ਜਿਹੜੀ ਦੋਸਤੋ ਵਾਈਟ, ਉਹ ਤੁਹਾਨੂੰ ਨਜ਼ਰ ਆਊਗੀ, ਠੀਕ ਆ। ਸੋ 16 ਮਹੀਨਿਆਂ ਦੀ ਕੱਟੀ ਇਹ ਵਿਕਾਊ ਆ। ਇਹਦਾ ਰੇਟ ਪੁੱਛ ਲੈਂਦੇ ਆ। ਤੇ ਸੁੱਖ ਕੀ ਮੁੱਲ ਕਰਤਾ ਇਹਦਾ, ਦੇਣੀ ਕਿੰਨੇ ਦੀ ਪਈ?
ਸੰਧੂ ਸਾਹਿਬ ਮੁੱਲ ਦਾ ਕਰਦੇ 28,000।
28,
ਹਾਂ ਨਾ 25,000 ਦੀ ਵੱਛੀ ਦੇ ਦਾਂ।
25,000 ਦੀ ਵੀ ਹਾਂ ਨਾ ਹੀ ਆ ਬਸ, ਠੀਕ ਆ।
25 ਦੀ। ਹਾਂਜੀ ਹਾਂ ਨਹੀਂ।
ਲਓ ਵੀ ਇਹ 25,000 ਦੀ ਦੋਸਤੋ ਕੱਟੀ ਵੀਰਾਂ ਦਾ ਵੀ ਦੇ ਦਾਂਗੇ। ਬਾਕੀ ਮੇਰਾ ਭਰਾ ਪਸੰਦ ਆਊਗੀ। ਤੇ ਥਣ ਲੇਵੇ ਦੀ ਬੜੀ ਖੂਬਸੂਰਤ ਆ, ਵੇਖੋ ਸਾਫ ਸੁਥਰਾ ਲੇਵਾ, ਝੋਲੀ ਝਾਲੀ ਤੁਸੀਂ ਆ ਚੈੱਕ ਕਰ ਸਕਦੇ ਜੀ, ਆਹ ਦੇਖੋ।
ਵੇਖੋ
ਸੋ ਵੰਡ ਵਿਰਲ ਚੰਗੀ ਆ, ਬਾਕੀ ਚੰਗੀ ਕੱਟੀ ਗਾਂ ਤਿਆਰ ਹੋ ਜੂਗੀ। 25,000 ਦੇ ਵਿੱਚ ਦੋਸਤੋ ਆਉਂਦਾ ਕੁਝ ਨਹੀਂਗਾ। ਚਲੋ ਕੱਲ ਨੂੰ ਕੋਈ ਚੰਗੀ ਝੋਟੀ, ਚੰਗਾ ਸ਼ੌਂਕ ਕਿਸੇ ਭਰਾ ਦਾ ਪੂਰਾ ਹੋ ਜਾਊਗਾ ਜਿਹੜਾ ਸਾਂਭ ਲਊਗਾ, ਠੀਕ ਆ। ਸੋ ਇਹ ਅੱਜ ਐਨੀਮਲ ਨੇ ਟੋਟਲ 4 ਦਿਖਾਏ ਆਪਾਂ ਤੁਹਾਨੂੰ, ਠੀਕ ਆ ਜੀ। ਸੋ ਦੁਧਾਰੂ ਪਸ਼ੂ ਜਿਹੜੇ ਹੁਣ ਮੌਕੇ ਤੇ ਬਿਲਕੁਲ ਦੁੱਧ ਦੇ ਲਈ ਰੈਡੀ ਆ, ਠੀਕ ਆ ਜੀ, ਉਹ 3 ਐਨੀਮਲ ਨੇ, ਇੱਕ ਕੱਟੀ ਦਿਖਾ ਦਿੱਤੀ ਆ। ਸੋ ਪਹਿਲੀ ਵੀਡੀਓ ਦੇ ਵਿੱਚ ਅੱਜ ਮਾਲ ਸੁੱਖ ਲੈ ਕੇ ਹਾਜ਼ਰ ਹੋਇਆ, ਠੀਕ ਆ ਜੀ। ਬਾਕੀ ਰੂਟੀਨ ਦੇ ਵਿੱਚ ਹੀ ਵੀਰ ਕੰਮ ਕਰੂਗਾ, ਪਸ਼ੂ ਆਉਂਦੇ ਰਹਿਣਗੇ, ਬਾਕੀ ਭਰਾ ਦਾ ਸਾਥ ਦਿਓ, ਠੀਕ ਆ ਜੀ। ਚੰਗੇ ਪਸ਼ੂ ਲੱਗੇ ਆ ਤੇ ਵੀਡੀਓ ਵੱਧ ਤੋਂ ਵੱਧ ਕੇ ਸ਼ੇਅਰ ਜ਼ਰੂਰ ਕਰ ਦਿਓ। ਲੈ ਵੀ ਸੁੱਖ, ਇੱਕ ਨੰਬਰ ਆਪਣੇ ਘਰ ਸਾਂਝੇ।
78887 16396।
ਠੀਕ ਆ ਬਈ, ਹੋਰ ਕੋਈ ਗੱਲਬਾਤ?
ਬਸ ਚੜ੍ਹਦੀ ਕਲਾ ਸੰਧੂ ਸਾਹਿਬ।
ਠੀਕ ਆ, ਤੁਰੇ ਜਾਈਏ ਫਿਰ, ਲਈਏ ਕਿ ਖਿੱਚ ਖਿੱਚ ਕੇ ਮਾਲ ਆ ਲਿਆ, ਸ਼ਕੀਨ ਸ਼ਕੀਨ ਕੱਢ ਕੇ ਪਸ਼ੂ ਭਰਾਵਾਂ ਦੇ ਸਾਹਮਣੇ।
ਹਾਂਜੀ ਹਾਂਜੀ, ਲਈ ਆਉਣਾ ਹੁਣ ਖਿੱਚ ਖਿੱਚ ਕੇ। ਹਾਂਜੀ।
ਲਓ ਵੀ ਠੀਕ ਆ ਜੀ। ਸੋ ਦੋਸਤੋ ਸੁਰ ਸਿੰਘ ਤੁਸੀਂ ਖਾਸ ਵਿਜ਼ਿਟ ਕਰ ਲਿਆ ਜੇ, ਠੀਕ ਆ ਜੀ। ਪਿੰਡ ਪੱਧਰੀ ਵਾਲੀ ਸੜਕ ਤੇ ਸੁੱਖ ਦਾ ਘਰ, ਇੱਥੇ ਆਣ ਕੇ ਮੇਰਾ ਭਰਾ 2 ਡੰਗ ਚੋਵੋ, 4 ਡੰਗ ਚੋਵੋ, ਠੀਕ ਆ ਜੀ, ਕਿਉਂਕਿ ਹੱਕ ਬਣਦਾ ਕਿਸੇ ਫਾਰਮਰ ਭਰਾ ਦਾ ਜਿਹਨੇ ਪੈਸੇ ਖਰਚ ਕਰਨੇ ਆ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।